ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਇਹੋ ਜਿਹਾ ਖਾਸ ਅਤੇ ਤਾਕੜ ਨੁਸਖਾ ਲੈ ਕੇ ਆਇਆ ਜਿਹਦੇ ਨਾਲ ਕਿ ਤੁਹਾਡੀ ਜ਼ਿੰਦਗੀ ਬਹੁਤ ਹੀ ਸ਼ਾਨਦਾਰ ਅਤੇ ਰੰਗੀਨ ਹੋ ਜਾਏਗੀ। ਹਾਂ, ਜਦੋਂ ਵੀ ਅਸੀਂ ਆਪਣੀ ਔਰਤ ਨਾਲ ਸੰਗ ਕਰਨਾ ਜਾਂ ਪੂਰਾ ਆਨੰਦ ਲੈਣ ਦਾ ਤੁਹਾਡਾ ਮੂਡ ਆ, ਉਦੋਂ ਤੁਸੀਂ ਉਹ ਚੀਜ਼ ਨੂੰ ਸੇਵਨ ਕਰਨਾ ਵਾ। ਨੁਸਖੇ ਵਿੱਚ ਅਸੀਂ ਕਿਹੜੀ ਕਿਹੜੀ ਚੀਜ਼ ਲੈਣੀ ਆ? ਸਭ ਤੋਂ ਪਹਿਲਾਂ ਅਸੀਂ ਲੈਣਾ ਸਵਰਨ ਭੰਗ ਭਸਮ, ਫਿਰ ਅਸੀਂ ਲੈਣਾ ਮੂੰਗਾ ਪਿਸ਼ਟੀ, ਫਿਰ ਗਊ ਦੱਤੀ ਭਸਮ, ਸ਼ੁੱਧ ਸੁੱਖਾ। ਇਹ ਸਾਰੇ ਲੈਣੇ ਆ ਹਮ ਵਜਨ। ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਖਰਲ ਕਰਕੇ ਤਿੰਨ ਦਿਨ ਇਹਨਾਂ ਨੂੰ ਖਰਲ ਕਰਨਾ। ਖਰਲ ਕਰਕੇ ਤੇ ਇਹਦੀਆਂ ਚਨੇ ਬਰਾਬਰ ਗੋਲੀਆਂ ਬਣਾ ਕੇ ਇੱਕ ਗੋਲੀ।